ਗਠਬੰਧਨ ਦੀ ਗੱਲ ਜਾਂ ਸੀਟ ਸ਼ੇਅਰਿੰਗ ਦੀ ਤੇ ਲੰਬੀ ਗੱਲ, ਉਹ ਤੇ ਬਹੁਤ ਡੂੰਘਿਆਈ ਦੇ ਵਿੱਚ ਸਾਡੇ ਜਿਹੜੇ ਪੰਜਾਬ ਦੇ ਪ੍ਰਭਾਰੀ ਨਵੇਂ ਆਏ ਨੇ ਦਵਿੰਦਰ ਯਾਦਵ ਸਾਹਿਬ, ਪਿਛਲੇ 2 ਦਿਨ ਦੀਆਂ ਮੀਟਿੰਗਸ ਕਰ ਰਹੇ, ਇੱਕ ਦਿਨ ਅੱਜ ਦਾ ਦਿਨ ਵੀ ਇੱਥੇ ਨੇ, ਕੱਲ੍ਹ ਦਾ ਦਿਨ ਵੀ ਇੱਥੇ। ਹਰ ਬਲਾਕ ਪੱਧਰ ਤੱਕ ਬਕਾਇਦਾ ਤੌਰ ਇਹਦੇ ਬਾਰੇ ਆਪਣਾ ਵਿਊ ਸਾਰਾ ਕੁਝ ਲਿਆ ਜਾ ਰਿਹਾ। ਮੈਂ ਇਹਦੇ ਤੇ ਕੋਈ ਵੱਧ ਟਿੱਪਣੀ ਕਰਨਾ ਨਹੀਂ ਚਾਹਾਂਗਾ ਕਿਉਂਕਿ ਅਸੀਂ ਬਹੁਤ ਪਾਰਟੀ ਹਾਈ ਕਮਾਂਡ ਨੂੰ ਦਲੀਲ ਅਪੀਲ ਨਾਲ ਸਾਰੀ ਗੱਲ, ਪਾਰਟੀ ਦਾ ਸਟੈਂਡ, ਵਰਕਰਸ ਦਾ ਸਟੈਂਡ, ਪੰਜਾਬ ਦੇ ਲੋਕ ਕੀ ਆਸ ਉਮੀਦ ਕਰਦੇ ਕਾਂਗਰਸ ਤੋਂ, ਉਹ ਸਾਫ਼ ਕਰ ਦਿੱਤੇ। ਸਾਡਾ ਸਟੈਂਡ ਨੋਨ ਤੁਹਾਨੂੰ ਪਹਿਲੇ ਹੀ ਪਤਾ ਹੈ, ਕਿਸੇ ਨੂੰ ਕੋਈ ਓਹਲਾ ਹੈ ਨਹੀਂ। ਬਟ ਮੈਂ ਸਮਝਦਾ ਟ੍ਰੈਡੀਸ਼ਨਸ ਵਾਸਤੇ, ਰਾਜਨੀਤਿਕ ਟ੍ਰੈਡੀਸ਼ਨਸ ਵਾਸਤੇ ਸਿਆਸੀ ਆਦਮੀਆਂ ਨੂੰ ਐਜ਼ ਅ ਕ੍ਰਿਮੀਨਲ, ਤੁਸੀਂ ਇੱਕ ਕ੍ਰਿਮੀਨਲ ਵਰਗਾ ਜਿਸ ਕਿਸਮ ਦੀ ਇੱਕ ਨਵੀਂ ਇਹ ਟ੍ਰੈਡੀਸ਼ਨ ਸ਼ੁਰੂ ਕੀਤੀ ਹੈ, ਬਹੁਤ ਘਾਤਕ, ਬਹੁਤ ਮਾੜੀ ਹੈ। ਇਸ ਕਿਸਮ ਦੇ ਹਾਲਾਤ ਅਸੀਂ ਪਾਕਿਸਤਾਨ ਦੇ ਵਿੱਚ ਤੇ ਅਫਗਾਨਿਸਤਾਨ ਤੇ ਸੁਣੇ ਸੀ, ਆਜ਼ਾਦਾਨਾ ਹਿੰਦੁਸਤਾਨ ਦੇ ਵਿੱਚ ਮਹਾਤਮਾ ਗਾਂਧੀ ਦੇ ਦੇਸ਼ 'ਚ ਇਸ ਕਿਸਮ ਦੇ ਹਾਲਾਤ ਨਹੀਂ ਸੀ ਸੁਣੇ। ਇਹਦਾ ਰਿਜ਼ਲਟ ਚੰਗਾ ਨਹੀਂ ਹੋਏਗਾ, ਮੈਂ ਤੇ ਗੱਲ ਇੰਨੀ ਹੀ ਕਹਿ ਸਕਦਾ। ਗਠਬੰਧਨ ਦੀ ਗੱਲ ਜਾਂ ਸੀਟ ਸ਼ੇਅਰਿੰਗ ਦੀ ਤੇ ਲੰਬੀ ਗੱਲ, ਉਹ ਤੇ ਬਹੁਤ ਡੂੰਘਿਆਈ ਦੇ ਵਿੱਚ ਸਾਡੇ ਜਿਹੜੇ ਪੰਜਾਬ ਦੇ ਪ੍ਰਭਾਰੀ ਨਵੇਂ ਆਏ ਨੇ ਦਵਿੰਦਰ ਯਾਦਵ ਸਾਹਿਬ, ਪਿਛਲੇ 2 ਦਿਨ ਦੀਆਂ ਮੀਟਿੰਗਸ ਕਰ ਰਹੇ, ਇੱਕ ਦਿਨ ਅੱਜ ਦਾ ਦਿਨ ਵੀ ਇੱਥੇ ਨੇ, ਕੱਲ੍ਹ ਦਾ ਦਿਨ ਵੀ ਇੱਥੇ। ਹਰ ਬਲਾਕ ਪੱਧਰ ਤੱਕ ਬਕਾਇਦਾ ਤੌਰ ਇਹਦੇ ਬਾਰੇ ਆਪਣਾ ਵਿਊ ਸਾਰਾ ਕੁਝ ਲਿਆ ਜਾ ਰਿਹਾ। ਮੈਂ ਇਹਦੇ ਤੇ ਕੋਈ ਵੱਧ ਟਿੱਪਣੀ ਕਰਨਾ ਨਹੀਂ ਚਾਹਾਂਗਾ ਕਿਉਂਕਿ ਅਸੀਂ ਬਹੁਤ ਪਾਰਟੀ ਹਾਈ ਕਮਾਂਡ ਨੂੰ ਦਲੀਲ ਅਪੀਲ ਨਾਲ ਸਾਰੀ ਗੱਲ, ਪਾਰਟੀ ਦਾ ਸਟੈਂਡ, ਵਰਕਰਸ ਦਾ ਸਟੈਂਡ, ਪੰਜਾਬ ਦੇ ਲੋਕ ਕੀ ਆਸ ਉਮੀਦ ਕਰਦੇ ਕਾਂਗਰਸ ਤੋਂ, ਉਹ ਸਾਫ਼ ਕਰ ਦਿੱਤੇ। ਸਾਡਾ ਸਟੈਂਡ ਨੋਨ ਤੁਹਾਨੂੰ ਪਹਿਲੇ ਹੀ ਪਤਾ ਹੈ, ਕਿਸੇ ਨੂੰ ਕੋਈ ਓਹਲਾ ਹੈ ਨਹੀਂ। ਬਟ ਮੈਂ ਸਮਝਦਾ ਟ੍ਰੈਡੀਸ਼ਨਸ ਵਾਸਤੇ, ਰਾਜਨੀਤਿਕ ਟ੍ਰੈਡੀਸ਼ਨਸ ਵਾਸਤੇ ਸਿਆਸੀ ਆਦਮੀਆਂ ਨੂੰ ਐਜ਼ ਅ ਕ੍ਰਿਮੀਨਲ, ਤੁਸੀਂ ਇੱਕ ਕ੍ਰਿਮੀਨਲ ਵਰਗਾ ਜਿਸ ਕਿਸਮ ਦੀ ਇੱਕ ਨਵੀਂ ਇਹ ਟ੍ਰੈਡੀਸ਼ਨ ਸ਼ੁਰੂ ਕੀਤੀ ਹੈ, ਬਹੁਤ ਘਾਤਕ, ਬਹੁਤ ਮਾੜੀ ਹੈ। ਇਸ ਕਿਸਮ ਦੇ ਹਾਲਾਤ ਅਸੀਂ ਪਾਕਿਸਤਾਨ ਦੇ ਵਿੱਚ ਤੇ ਅਫਗਾਨਿਸਤਾਨ ਤੇ ਸੁਣੇ ਸੀ, ਆਜ਼ਾਦਾਨਾ ਹਿੰਦੁਸਤਾਨ ਦੇ ਵਿੱਚ ਮਹਾਤਮਾ ਗਾਂਧੀ ਦੇ ਦੇਸ਼ 'ਚ ਇਸ ਕਿਸਮ ਦੇ ਹਾਲਾਤ ਨਹੀਂ ਸੀ ਸੁਣੇ। ਇਹਦਾ ਰਿਜ਼ਲਟ ਚੰਗਾ ਨਹੀਂ ਹੋਏਗਾ, ਮੈਂ ਤੇ ਗੱਲ ਇੰਨੀ ਹੀ ਕਹਿ ਸਕਦਾ।